ਕਮਾਲੂ ਪਿੰਡ ਤਲਵੰਡੀ ਸਾਬੋ ਤਹਿਸੀਲ ਤੇ ਜ਼ਿਲ੍ਹਾ ਬਠਿੰਡਾ ਦੇ ਨੇ। ਇੱਕ ਮੈਂ ਤੁਹਾਨੂੰ ਪਿਕਚਰ ਦਿਖਾਉਣ ਲੱਗਿਆ ਹੈਗਾ। ਬੜੇ ਵੀਰ ਨਾ ਕਮੈਂਟ ਕਰਦੇ ਹੁੰਦੇ ਆ, ਕਹਿੰਦੇ ਅਠਤਾਲੀ ਟਨ ਟਾਇਰ ਬਹੁਤ ਜ਼ਿਆਦਾ ਹੋ ਜਾਂਦੇ ਆ, ਕਿਵੇਂ ਫੂਕ ਫੂਕ ਦੇਣਗੇ। ਤੇ ਵਿੱਚ ਵੀਰ ਇਹ ਵੀ ਕਹਿੰਦੇ ਆ ਵੀ ਇਹ ਟਾਇਰਾਂ ਦੇ ਵਿੱਚੋਂ ਵੀ ਤੇਲ ਨਿਕਲਦਾ। ਆਹ ਨਾ ਬਿਆਲੀ ਟਨ ਮਾਲ ਆਇਆ ਇਸ ਟਰਾਲੇ ਦੇ ਵਿੱਚ, ਬੰਦਰਗਾਹ ਰਾਹੀਂ ਗੁਜਰਾਤ ਆਇਆ। ਗੁਜਰਾਤ ਦੇ ਵਿੱਚੋਂ ਇਹ ਸਾਡੇ ਪਿੰਡ ਦੇ ਵਿੱਚ ਅੱਜ ਪਹੁੰਚਿਆਗਾ। ਤੇ ਇਹ ਨਾ ਟ੍ਰੈਫਿਕ ਜਾਮ ਹੋਇਆ ਪਿਆ, ਮਗਰ ਵੀ ਗੱਡੀਆਂ ਖੜੀਆਂ, ਇਹਦੇ ਮਗਰ ਵੀ ਖੜੀਆਂ, ਉਹ ਖੜੀਆਂ ਹੈਗੀਆਂ। ਇਹ ਸਵੇਰ ਅੱਠ ਵਜੇ ਦਾ ਇਹ ਨਾ ਫਸਿਆ ਪਿਆ ਫਾਟਕਾਂ ਦੇ ਉੱਪਰ, ਜਿਹੜੇ ਬਾਘੇ ਵਾਲੇ ਫਾਟਕ ਵੱਜਦੇ ਆ ਸਾਡੇ ਕਮਾਲੂ ਪਿੰਡ ਤੋਂ ਬਾਘੇ ਸੜਕ ਜਾਂਦੀ ਹੈ। ਆਹ ਸਾਹਮਣੇ ਇੱਥੇ ਗਾਹਾਂ ਲੰਘ ਨਹੀਂ ਰਿਹਾ। ਤੇ ਆਹ ਚੀਜ਼ ਹੈ ਜਿਹੜੀ ਬਾਹਰਲੇ ਵਿਦੇਸ਼ਾਂ ਦਾ ਇਹ ਗੰਦ ਹੈ, ਉਹਨਾਂ ਦਾ ਤਾਂ ਗੰਦ ਹੈ ਇਹ, ਤੇ ਸਾਡੇ ਪੰਜਾਬ ਦੀ ਧਰਤੀ ਹੈ ਜਿਹੜੀ ਉਹਦੇ ਉੱਤੇ ਫੂਕਿਆ ਜਾਂਦਾ ਹੈ। ਕਿਉਂ ਇਹ ਇਹਦੇ ਵਿੱਚੋਂ ਤੇਲ ਕੱਢਦੇ ਆ, ਇਹਦੇ ਵਿੱਚੋਂ ਤਾਰਾਂ ਕੱਢਦੇ ਆ ਤੇ ਕੈਮੀਕਲ ਨਿਕਲਦਾ ਹੈਗਾ, ਕਾਰਬਨ ਨਿਕਲਦੀ ਆ। ਉਹ ਸਾਡੇ ਜਿਹੜਾ ਕੈਮੀਕਲ ਆ, ਜਿਹੜੀ ਕਾਰਬਨ ਕਾਰਬਨ ਸਾਡੇ ਵਾਹਣਾਂ ਦੇ ਵਿੱਚ ਜਾਂਦੀ ਹੈ, ਖੇਤਾਂ ਦੇ ਵਿੱਚ ਜਾਂਦੀ ਹੈ। ਤੇ ਜਿਹੜੀ ਦੂਜੀ ਗੈਸ ਨਿਕਲਦੀ ਹੈ ਉਹਦੇ ਨਾਲ ਸਾਡੇ ਫੇਫੜੇ, ਸਾਨੂੰ ਅਲਰਜੀ, ਸਾਨੂੰ ਚਮੜੀ ਹੋ ਜਾਂਦੀ ਹੈ। ਤੇ ਮੈਂ ਨਾ ਕੁਛ ਕੁ ਗੱਲਾਂ ਇੱਥੇ ਇੱਥੇ ਨਾ ਕਾਫੀ ਇਕੱਠ ਹੋਇਆ ਪਿਆ ਹੈਗਾ ਤੇ ਮੈਂ ਉਹਨਾਂ ਨਾਲ ਦੇ ਨਾਲ ਤੁਹਾਡੀ ਗੱਲ ਵੀ ਕਰਾਉਂਗਾ। ਦੇਖੋ ਟ੍ਰੈਫਿਕ ਨਾ ਇੱਧਰਲੇ ਸਾਹਮਣੇ ਪਾਸੇ ਵੀ ਲੱਗਿਆ ਪਿਆ ਤੇ ਇਹਦਾ ਕਰਕੇ ਆਹ ਲੱਗਿਆ ਪਿਆ ਹੈਗਾ ਫਾਟਕ ਵੀ, ਕਿਉਂਕਿ ਇਹ ਸੁਬਾਹ ਦਾ ਟ੍ਰੈਫਿਕ ਇੱਥੇ ਬੰਦ ਕਰ ਰੱਖਿਆ ਹੈਗਾ। ਤੇ ਇਹ ਨਾ ਦੂਜੇ ਤੀਜੇ ਦਿਨ ਦੀ ਤਸਵੀਰ ਹੈ। ਇਹ ਰਾਸਤਾ ਭੀੜਾ ਹੈਗਾ ਜਿੱਥੋਂ ਦੀ ਇਹਨਾਂ ਨੂੰ ਆਉਣਾ ਹੈਗਾ। ਭੀੜਾ ਹੋਣ ਦਾ ਕਰਕੇ ਇੱਥੇ ਫੈਕਟਰੀ ਬਣਦੀ ਨਹੀਂ ਸੀ। ਚਲੋ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪਤਾ ਨਹੀਂ ਕੀ ਲੈ ਕੇ ਇਹਨਾਂ ਨੂੰ ਇਹ ਦਿੱਤਾ ਹੈਗਾ, ਉਹ ਉਹਦੀ ਇਨਕੁਆਇਰੀ ਹਲੇ ਚੱਲ ਰਹੀ ਹੈਗੀ। ਤੇ ਮੈਂ ਤੁਹਾਡੀ ਗੱਲ ਕਰਾਉਣਾ ਜਿਹੜੇ ਭਰਾ ਨਾ ਇੱਥੇ ਟ੍ਰੈਫਿਕ ਦੇ ਵਿੱਚ ਫਸੇ ਆ।
ਠੀਕ ਠਾਕ ਜੀ।
ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਮਾਹੂਆਣਾ ਜੀ, ਮੈਂ ਤੋਂ ਬਾਘੇ ਤੋਂ ਕਮਾਲੂ ਜਾਂਦਾ ਸੀਗਾ ਜੀ।
ਜੀ, ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਖੜਿਆਂ ਨੂੰ?
ਇੱਥੇ ਤਾਂ ਹੋ ਗਏ ਹੋਣੇ ਦੋ ਢਾਈ ਘੰਟੇ ਜੀ।
ਦੋ ਢਾਈ ਘੰਟੇ?
ਹਾਂਜੀ।
ਕੀ ਸਮੱਸਿਆ ਕੀ ਆਈ ਹੈ?
ਸਮੱਸਿਆ ਜੀ ਆਹ ਵਿਚਾਲੇ ਫਸਿਆ। ਹੁਣ ਪਹਿਲਾਂ ਇਧਰੋਂ ਨਾ ਇੱਥੇ ਟਿੱਪਰ ਫਸੇ ਸੀਗੇ, ਉਹ ਬੈਕ ਬੂਕ ਕਰਾਇਆ ਹੁੰਦਾ, ਫਾਟਕ ਲੱਗ ਗਿਆ।
ਹੂੰ ਹੂੰ
ਅੱਧਾ ਰਾਹ ਉਹਨਾਂ ਨੇ ਬੰਦ ਕਰਤਾ ਸੀ, ਅੱਧਾ ਇਹਨੇ ਬੰਦ ਕਰਤਾ ਜੀ।
ਹੂੰ
ਨਾ ਉਹ ਪਿੱਛੇ ਕਰਦੇ ਸੀ, ਇਹ ਤਾਂ ਹੁੰਦਾ ਹੀ ਨਹੀਂ ਕਿਸੇ ਪਾਸੇ, ਉੱਪਰ ਨਾਲ ਲੱਗਦਾ ਜੀ ਇਹ।
ਨਾਲ ਉੱਪਰ ਲੱਗਦਾ ਹੈ।
ਹਾਂਜੀ, ਤਾਂ ਕਰਕੇ ਇੱਥੇ ਰੁਕੇ ਹੋਏ ਹਾਂ ਜੀ।
ਹੂੰ ਇੱਥੇ ਰੁਕੇ ਹੋਏ ਹੋ?
ਹਾਂਜੀ, ਦੋ ਢਾਈ ਘੰਟਿਆਂ ਦੀ।
ਦੋ ਢਾਈ ਘੰਟੇ ਰੁਕੇ ਹੋ? ਇਹ ਤੁਸੀਂ ਅੱਗੇ ਇੱਕ ਫੈਕਟਰੀ ਲੱਗੀ ਹੈ, ਦੇਖੀ ਤੁਹਾਡੀ?
ਹਾਂਜੀ ਹਾਂਜੀ, ਪਹਿਲਾਂ ਲੰਘਿਆ ਸੀ ਗੱਲ, ਪਹਿਲਾਂ ਲੰਘਿਆ ਸੀ, ਧਰਨਾ ਲੱਗਿਆ ਹੋਇਆ ਜੀ, ਲੱਗਿਆ।
ਕਿਵੇਂ ਲੱਗ ਧਰਨਾ ਲੱਗਿਆ, ਕਿਵੇਂ ਲੱਗਦਾ ਤੁਹਾਨੂੰ ਇੱਥੇ ਲੱਗਣ ਯੋਗ ਹੈਗੀ ਆਬਾਦੀ ਦੇ ਵਿੱਚ?
ਨਹੀਂ ਨਹੀਂ ਜੀ, ਇੱਥੇ ਟਰੈਕਟਰ ਟਰਾਲੀ ਮਸਾਂ ਲੰਘਦੀ ਜੀ ਇੱਥੇ।
ਕਿ
ਪਹਿਲੇ ਤਾਂ ਇਹਦਾ ਤੁਸੀਂ ਪੋਲਿਊਸ਼ਨ ਛੱਡੋ ਜਿਹੜਾ ਕਰਦੀ ਆ, ਜਿਹੜੇ ਆਹ ਟਰੱਕ ਟਰਾਲਿਆਂ ਵਾਲਾ ਰਸਤਾ ਹੀ ਹੈ ਨਹੀਂਗਾ ਜੀ ਇਹ।
ਹੂੰ ਇਹ ਜਿਹੜਾ ਬਣਿਆ ਇਹ ਹੂੰ ਹੂੰ
ਜਿਹੜਾ ਬਣਿਆ ਹੋਇਆ ਜਿੱਥੇ ਫੈਕਟਰੀ ਬਣੀ ਹੋਈ ਹੈ ਜੀ, ਰਸਤਾ ਹੀ ਬਹੁਤ ਤੰਗ ਹੈ ਜੀ ਇਹ। ਇੱਕ ਕਾਰ ਨੂੰ ਸਾਈਡ ਦੇਣੀ ਪੈ ਜੇ ਤਾਂ ਦੂਜੀ ਨੂੰ ਸਾਈਡ ਤੇ ਰੁਕਣਾ ਪੈਂਦਾ ਜੀ।
ਸੋ ਫੈਕਟਰੀ ਦਾ ਮਾਲਕ ਵੀ ਰਫ ਬੋਲਦਾ ਹੈਗਾ, ਉਹਦਾ ਮੁੰਡਾ ਰਫ ਬੋਲਦਾ ਹੈਗਾ। ਉਹ ਕਹਿੰਦਾ ਵੀਡੀਓ ਦੇ ਵਿੱਚ, ਆਮ ਸੋਸ਼ਲ ਮੀਡੀਆ ਤੇ ਵੀਡੀਓ ਪਈਆਂ, ਉਹ ਕਹਿੰਦਾ ਵੀ ਮੈਂ ਤਾਂ ਐਂ ਕਰੂੰਗਾ। ਤੇ ਆਹ ਤਸਵੀਰ ਤੁਹਾਨੂੰ ਦਿਖਾਉਣੀ ਸੀਗੀ। ਇਹ ਉਹ ਬੰਦੇ ਆ ਜਿਹੜੇ ਇੱਥੇ ਟ੍ਰੈਫਿਕ ਦੇ ਵਿੱਚ ਫਸੇ ਹੈਗੇ, ਦੋ ਘੰਟੇ ਹੋ ਗਏ ਕਹਿੰਦੇ ਸਾਨੂੰ ਖੜਿਆਂ ਨੂੰ। ਤੇ ਹਾਈਡਰੇ ਵਾਲਾ ਵੀ ਬਾਈ ਸੱਦਿਆ ਸੀ ਇਹਨਾਂ ਨੇ, ਉਹਨੂੰ ਵੀ ਗੱਪ ਮਾਰ ਕੇ ਸੱਦ ਲਿਆ, ਕਹਿੰਦਾ ਸਾਡੀ ਤਾਂ ਕਮਾਲੂ ਪਿੰਡ ਦੇ ਨਾਲ ਨਾ ਮਤਲਬ ਸਾਡੀ ਸਮਝੌਤਾ ਹੋ ਗਿਆ, ਕਹਿੰਦਾ ਤੇ ਤੁਸੀਂ ਆ ਜਾਓ।
ਸਮਝੌਤਾ ਹੋ ਗਿਆ ਕਹਿੰਦੇ, ਹਾਂ ਹਾਈਡਰੇ ਵਾਲਾ ਵੀ ਕਹਿੰਦਾ ਜੀ।
ਤੇ ਇਹਨਾਂ ਨੂੰ ਇੱਥੇ ਆ ਕੇ ਪਤਾ ਲੱਗਿਆ ਵਿਚਾਰਾ। ਸਾਡੇ ਨਾਲ ਕੋਈ ਕਿਸੇ ਦਾ ਸਮਝੌਤਾ ਨਹੀਂ, ਸਾਡਾ ਸਮਝੌਤਾ ਤਾਂ ਸਿਰਫ ਉਦੋਂ ਹੈ ਵੀ ਜਦੋਂ ਇਹ ਬੰਦ ਹੋ ਗਈ। ਅਸੀਂ ਤਾਂ ਇਹਨੂੰ ਬੰਦ ਕਰਾਉਣੀ ਹੈਗੀ। ਸਾਹ ਸਾਨੂੰ ਨਹੀਂ ਆਉਂਦਾ, ਚਮੜੀ ਸਾਨੂੰ ਹੋ ਗਈ, ਬਿਮਾਰੀਆਂ ਸਾਨੂੰ ਲੱਗੇ। ਤਿੰਨ ਮਹੀਨਿਆਂ ਦੇ ਬੱਚੇ ਤੋਂ ਲੈ ਕੇ ਸਾਡਾ ਸੱਤਰ ਅੱਸੀ ਸਾਲ ਤੱਕ ਦਾ ਬਜ਼ੁਰਗ ਇਸ ਫੈਕਟਰੀ ਨੇ ਮਾਰ ਰੱਖਿਆ ਹੈਗਾ। ਅਸੀਂ ਕਰਾਉਣਾ ਕੀ ਹੈ ਇਹ ਤੋਂ? ਇਹ ਗੰਦ ਆ ਜਿਹੜਾ ਬਾਹਰਲੇ ਦੇਸ਼ਾਂ ਦਾ ਆਉਂਦਾ ਹੈਗਾ, ਇੱਥੇ ਸਾਡੇ ਬੰਦਰਗਾਹ ਰਾਹੀਂ ਗੁਜਰਾਤ ਆਉਂਦਾ, ਗੁਜਰਾਤ ਦੇ ਵਿੱਚੋਂ ਭਰ ਕੇ ਟਰਾਲੇ ਇਹ ਆਉਂਦੇ ਹੈਗੇ। ਤੇ ਟਰੱਕ ਵਾਲਾ ਵੀਰ ਵੀ ਸੀਗਾ, ਕਹਿੰਦਾ ਵੀ ਅਸੀਂ ਤਾਂ ਇਹਨਾਂ ਕੋਲ ਕਿੰਨੇ ਗਿਆਰਾਂ ਟਰੱਕ ਕਹਿੰਦੇ ਸੀਗੇ, ਕਹਿੰਦਾ ਗਾਹਾਂ ਨੂੰ ਤਾਂ ਅਸੀਂ ਜਵਾਬ ਦਿੱਤਾ ਇਹਨੂੰ, ਕਹਿੰਦਾ ਹਨਾ।
ਗਿਆਰਾਂ ਟਰੱਕ ਹੈ ਜੀ। ਹਾਂ, ਕਹਿੰਦਾ ਹੁਣ ਨਹੀਂ ਭਰਦੇ।
ਹਾਂ, ਕਹਿੰਦਾ ਹੁਣ ਨਹੀਂ ਅਸੀਂ ਇਹਦਾ ਮਾਲ ਨਹੀਂ ਭਰਦੇ, ਕਹਿੰਦਾ ਅਸੀਂ ਇਹ ਉਹ ਉੱਪਰ ਚੜਿਆ ਖੜਾ ਉਹ।
ਉਹ ਉੱਪਰ ਫਿਰਦਾ ਜੀ।
ਹਾਂ, ਸੋ ਇਹ ਤਸਵੀਰ ਆ ਸਾਡੀ, ਇੰਨੇ ਦੁਖੀ ਆ ਅਸੀਂ। ਹੱਥ ਬੰਨ੍ਹ ਕੇ ਸਾਡੀ ਬੇਨਤੀ ਹੈ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਇਹਨੂੰ ਸ਼ੇਅਰ ਕਰ ਦਿਓ ਤੇ ਸਾਡਾ ਸਾਥ ਦਿਓ। ਅਸੀਂ ਬਹੁਤ ਔਖੇ ਆਂਗੇ। ਘਰ ਘਰ ਦੇ ਵਿੱਚ ਨਾ ਸਾਡੇ ਇਨਹੇਲਰ ਆ ਜਿਹੜੇ, ਉਹ ਮਸ਼ੀਨਾਂ ਜਿਹੀਆਂ ਆ, ਉਹਨਾਂ ਦੇ ਨਾਲ ਸਾਹ ਲੈਂਦੇ ਆ ਸਾਡੇ। ਤਕਰੀਬਨ ਸਾਡਾ ਅੱਸੀ ਪਰਸੈਂਟ ਪਿੰਡ ਆ ਜਿਹੜਾ, ਚਾਹੇ ਅੱਜ ਕੋਈ ਆਪਣਾ ਸਿਹਤ ਵਿਭਾਗ ਦੀਆਂ ਟੀਮਾਂ ਆ ਕੇ ਨਾ ਇੱਥੇ ਚੈੱਕ ਕਰ ਸਕਦੀਆਂ ਸਾਡੇ ਪਿੰਡ ਦੇ ਵਿੱਚ, ਇੰਨਾ ਮਤਲਬ ਉਹਦੇ ਵਿੱਚ ਬਿਮਾਰੀ ਲੱਗੀ ਹੈ ਸਾਡੇ ਪਿੰਡ ਨੂੰ। ਸਾਹ ਤਾਂ ਕਿਸੇ ਨੂੰ ਆਉਂਦਾ ਹੀ ਨਹੀਂਗਾ, ਦਮੇ ਦੀ ਆ ਕਿਸੇ ਨੂੰ ਸਾਹ ਦੀ, ਸਾਰੀ ਬਿਮਾਰੀ ਨਾਲ ਸਾਡਾ ਪਿੰਡ ਭਰਿਆ ਪਿਆ ਹੈਗਾ।